ਬੇਸਿਕਲੀ ਸਾਡਾ ਫੋਕਸ ਹੈਗਾ ਵੀ ਜਿਹੜਾ ਡੇਅਰੀ ਫਾਰਮਰਸ ਨੂੰ ਆਪਣਾ ਜਿਹੜਾ ਫੀਡ ਕੰਟੈਂਟ ਹੁੰਦਾ ਜੀ, ਉਹ ਰਿਡਿਊਸ ਕਰਨਾ ਅਤੇ ਟੌਕਸਿਨ, ਜਿਹੜੀ ਟੌਕਸੀਸਿਟੀ ਕ੍ਰੀਏਟ ਹੁੰਦੀ ਹੈ ਮਿਲਕ 'ਚ, ਉਹ ਆਪਾਂ ਘਟਾਉਣੀ ਹੁੰਦੀ ਹੈ ਔਰਗੈਨਿਕ ਮੈਟਰ ਨਾਲ।
ਅੱਛਾ।
ਟੌਕਸਿਨ ਬਾਈਂਡਰ ਹੁੰਦਾ ਜੀ ਜੀ ਫੰਗਸ ਨਾ ਲੱਗੇ। ਇੱਕ ਤਾਂ ਐਨੀਮਲ ਬਿਮਾਰ ਹੁੰਦਾ ਜੀ ਬੇਸਿਕਲੀ ਫੰਗਸ ਨਾਲ, ਵੀ ਫੰਗਸ ਨਾ ਲੱਗੇ।
ਅੱਛਾ। ਹਾਂਜੀ ਹਾਂ, ਠੀਕ ਹੈ।
ਕੋਈ ਵੀ ਫੋਡਰ ਨੂੰ ਜੇ ਫੰਗਸ ਲੱਗ ਗਈ ਤਾਂ ਉਹ ਖਰਾਬ ਹੋ ਜਾਂਦਾ, ਵੀ ਐਨੀਮਲ ਨੂੰ ਪਾਉਣ ਜੋਗਾ ਨਹੀਂ ਹੁੰਦਾ ਉਹ।
ਅੱਛਾ।
ਜੇ ਪਾ ਦਈਏ ਤਾਂ ਐਨੀਮਲ ਬਹੁਤ ਖਰਾਬ ਹੋ ਜਾਂਦਾ।
ਹਾਂ ਹਾਂ ਹਾਂ।
ਬਲਕਿ ਨੋਰਮਲ ਫਾਰਮਰਸ ਨੂੰ ਪਤਾ ਨਹੀਂ ਲੱਗਦਾ ਇਹ ਚੀਜ਼ਾਂ ਦਾ, ਬਟ ਇਹਦੇ ਨਾਲ ਫਿਰ ਫੰਗਸ ਨਹੀਂ ਲੱਗਦੀ। ਇੱਕ ਤਾਂ ਜਿਹੜੀ ਤੁਹਾਡੀ ਪ੍ਰੋਟੀਨ ਦੀ ਪ੍ਰੋਟੀਨ ਲੈਵਲ ਉਹ ਮੇਨਟੇਨ ਰਹਿੰਦਾ ਜੀ ਅਤੇ ਡਾਈਜੈਸਟੀਬਿਲਿਟੀ ਵੱਧਦੀ ਹੈ।
ਤੇ ਇਹ ਮੱਕੀ ਦਾ ਅਚਾਰ ਵੀ ਤੁਸੀਂ ਲਿਖਿਆ, ਮੱਕੀ ਦਾ ਅਚਾਰ ਕਿਵੇਂ ਤਿਆਰ ਕਰਦੇ?
ਇਹ ਆਪਣੀ ਨੋਰਮਲ ਜੀ ਹਾਰਵੈਸਟਿੰਗ ਜਿਵੇਂ ਹੁੰਦੀ ਹੈ, ਦਾਣਾ ਕਰਸ਼ ਕਰਕੇ ਅਤੇ ਮਸ਼ੀਨ ਰਾਹੀਂ ਇਹਨੂੰ ਪੈਕ ਕਰਕੇ ਫਰਗਮੈਂਟੇਸ਼ਨ ਹੁੰਦੀ ਹੈ ਫੋਰਟੀ ਫਾਈਵ ਡੇਜ਼ 'ਚ, ਉਹ ਤੋਂ ਬਾਅਦ ਇਹ ਰੈਡੀ ਹੁੰਦਾ ਜੀ।
ਅੱਛਾ। ਹਾਂ ਹਾਂ।
ਅਸੀਂ ਦੱਸਾਂਗੇ।
ਇਹ ਸਿਰਫ ਪਸ਼ੂਆਂ ਵਾਸਤੇ ਜਿਹੜੇ ਦੁੱਧ ਦਿੰਦੇ ਆ ਜਾਂ ਬਾਕੀ ਹੋਰ ਜਿਵੇਂ ਘੋੜੇ ਹੋ ਗਏ ਰੱਖਦੇ ਆ?
ਘੋੜਿਆਂ ਵਾਸਤੇ ਵੀ ਹੈ, ਘੋੜਿਆਂ ਵਾਸਤੇ ਵੀ ਹੈ ਜੀ। ਘੋੜਿਆਂ ਦਾ ਕਾਫੀ ਅੱਛਾ ਹੈਗਾ।
ਅੱਛਾ।
ਹੇਜ਼ ਜਿੰਨੇ ਵੀ ਹੈਗੇ ਨੇ ਹੋਰਸਿਸ ਵਾਲੇ ਯੂਜ਼ ਕਰਦੇ ਨੇ, ਆਪਣੇ ਵਰਲਡ ਵਾਈਡ ਯੂਜ਼ ਕਰਦੇ ਨੇ। ਸਾਡਾ ਈਵਨ ਤੱਕ ਕਿ ਕੀਨੀਆ ਤੱਕ ਐਕਸਪੋਰਟ ਹੋ ਰਿਹਾ ਐਲਫਾ ਐਲਫਾ ਜੋ ਹੈ। ਜਿਹੜਾ ਹੇਜ਼ ਹੈ ਜੀ, ਉਹ ਤਾਂ ਸੇਮ ਰਹਿੰਦਾ ਜੀ, ਅਤੇ ਜਿਹੜਾ ਆਪਣਾ ਸਾਈਲੇਜ ਹੋ ਗਿਆ, ਇਹ ਆਪਾਂ ਹੋਰਸਿਸ ਵਾਸਤੇ ਨਹੀਂ ਪਾ ਸਕਦੇ, ਇਹ ਇਕੱਲੇ ਮਿਲਕਿੰਗ ਐਨੀਮਲਸ ਵਾਸਤੇ ਜੀ।
ਹਾਂਜੀ। ਅੱਛਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਆਪਾਂ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਮੌਕੇ ਪਹੁੰਚੇ ਹਾਂ। ਇੱਥੇ ਅ, ਜੋੜ ਮੇਲ ਦੇ ਦੌਰਾਨ ਅ, ਥਾਵਾਂ ਥਾਵਾਂ ਤੋਂ ਵੱਖ-ਵੱਖ ਜਿਹੜੀ ਕੰਪਨੀਆਂ ਨੇ ਉਹ ਇੱਥੇ ਪਹੁੰਚਦੀਆਂ ਨੇ, ਇੱਥੇ ਪ੍ਰਦਰਸ਼ਨੀਆਂ ਲੱਗਦੀਆਂ ਨੇ। ਇਸ ਪ੍ਰਦਰਸ਼ਨੀ 'ਚ ਇੱਕ ਹੋਰ ਕੰਪਨੀ ਇੱਥੇ ਆਪਾਂ ਨੂੰ ਜੁੜੀ ਹੈ ਜਿਹੜੀ ਖਲ ਬਣਾਉਂਦੀ ਹੈ, ਜਿਹੜੀ ਅ, ਪਸ਼ੂਆਂ ਲਈ ਆਹਾਰ, ਅਚਾਰ, ਮੱਕੀ ਦਾ ਅਚਾਰ, ਇਹ ਸਭ ਕੁਝ ਕੰਪਨੀ ਇੱਥੇ ਲੈ ਕੇ ਅ, ਪਹੁੰਚੀ ਹੈ। ਆਪਾਂ ਉਹਨਾਂ ਗੱਲਬਾਤ ਦੌਰਾਨ ਦੇਖਦੇ ਹਾਂ ਵੀ ਉਹ ਕੀ ਕੁਝ ਤਿਆਰ ਕਰਦੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ?
ਗੁਰਜੋਤ ਸਿੰਘ ਜੀ।
ਅ, ਗੁਰਜੋਤ ਸਿੰਘ ਜੀ, ਇੱਧਰ ਤੁਸੀਂ ਕਿਹੜੀ ਕੰਪਨੀ ਦੇ ਦੌਰਾਨ ਪਹੁੰਚੇ ਹੋ?
Rich fodder and G N fodder ਜੀ।
ਅ, ਇਹ ਕੰਪਨੀ ਕੀ ਤਿਆਰ ਕਰਦੀ ਹੈ?
ਇਹ ਆਪਣਾ ਫੋਡਰ ਤਿਆਰ ਕਰਦੇ ਆ ਜੀ, ਆਪਣਾ ਡਰਾਈ ਫੋਡਰ ਐਂਡ ਆਪਣਾ ਗ੍ਰੀਨ ਫੋਡਰ ਜੀ।
ਅੱਛਾ। ਹਾਂ ਹਾਂ। ਅ, ਇਸ ਦੌਰਾਨ ਕੀ ਕਰਦੇ ਹੋ ਜੀ ਤੁਸੀਂ, ਕੀ ਹੁੰਦਾ ਇਹ 'ਚ?
ਇਹ 'ਚ ਜੀ ਐਵੇਂ ਹੈ, ਬੇਸਿਕਲੀ ਸਾਡਾ ਫੋਕਸ ਹੈਗਾ ਵੀ ਜਿਹੜਾ ਡੇਅਰੀ ਫਾਰਮਰਸ ਨੂੰ ਆਪਣਾ ਜਿਹੜਾ ਫੀਡ ਕੰਟੈਂਟ ਹੁੰਦਾ ਜੀ, ਉਹ ਰਿਡਿਊਸ ਕਰਨਾ ਅਤੇ ਟੌਕਸਿਨ, ਜਿਹੜੀ ਟੌਕਸੀਸਿਟੀ ਕ੍ਰੀਏਟ ਹੁੰਦੀ ਹੈ ਮਿਲਕ 'ਚ, ਉਹ ਆਪਾਂ ਘਟਾਉਣੀ ਹੁੰਦੀ ਹੈ ਔਰਗੈਨਿਕ ਮੈਟਰ ਨਾਲ।
ਅੱਛਾ। ਅੱਛਾ।
ਔਰਗੈਨਿਕ ਮੈਟਰ ਜਿਵੇਂ ਜੀ ਆਪਣਾ ਸਾਈਲੇਜ ਹੁੰਦਾ ਜੀ, ਸਾਈਲੇਜ ਆਪਣਾ ਮੱਕੀ ਦਾ ਚਾਰਾ ਕਹਿੰਦੇ ਆਪਾਂ ਜਿਹਨੂੰ, ਇੱਕ ਉਹ ਹੈਗੀ ਜੀ।
ਹਾਂਜੀ ਹਾਂ।
ਇੱਕ ਡਰਾਈ ਫੋਡਰ ਹੈ ਆਪਣੇ ਕੋਲੇ, ਜਿਹਦੇ ਨਾਲ ਦੁੱਧ ਦੀ ਇਨਟੇਕ ਜਿਵੇਂ ਪ੍ਰੋਡਕਸ਼ਨ ਆਪਣਾ ਇਨਕਰੀਜ਼ ਹੁੰਦੀ ਹੈ। ਉਹ 'ਚ ਆਪਣੇ ਕੋਲੇ ਹੈਗਾ ਜੀ ਪੀਨਟ ਹੈ, ਐਲਫਾ ਐਲਫਾ ਹੋ ਗਿਆ, ਬਰਸੀਮ ਇਹ ਹੋ ਗਿਆ, ਓਟਸ ਇਹ ਹੋ ਗਿਆ, ਨੇਪੀਅਰ ਇਹ, ਆਪਣੇ ਕੋਲੇ ਕਾਫੀ ਵੈਰਾਈਟੀ ਆਫ ਪ੍ਰੋਡਕਟਸ ਨੇ ਜੀ ਇਹ 'ਚ।
ਅੱਛਾ। ਠੀਕ ਹੈ। ਅੱਛਾ, ਜਿਹੜੇ ਤੁਸੀਂ ਬੀਜ ਵਗੈਰਾ ਵੀ ਤਿਆਰ ਕਰਦੇ ਹੋ ਜੀ?
ਹਾਂਜੀ ਹਾਂਜੀ, ਨੇਪੀਅਰ ਦਾ ਸੀਡ ਤਿਆਰ ਕਰਦੇ ਹਾਂ, ਐਲਫਾ ਐਲਫਾ ਦਾ ਵੀ ਸੀਡ ਤਿਆਰ ਕਰਦੇ ਹਾਂ।
ਅੱਛਾ, ਤੇ ਇਹ ਕਿੱਥੇ ਆਪਣੀ ਕੰਪਨੀ ਹੈ ਕਿੱਥੇ?
ਇਹ ਆਪਣੀ ਖੰਨੇ ਆ ਜੀ, ਭਾਦਲਾ ਰੋਡ 'ਤੇ।
ਅੱਛਾ। ਅੱਛਾ, ਤੇ ਇਹ ਮੱਕੀ ਦਾ ਅਚਾਰ ਵੀ ਤੁਸੀਂ ਲਿਖਿਆ, ਮੱਕੀ ਦਾ ਅਚਾਰ ਕਿਵੇਂ ਤਿਆਰ ਕਰਦੇ?
ਇਹ ਆਪਣੀ ਨਾਰਮਲ ਜੀ ਹਾਰਵੈਸਟਿੰਗ ਜਿਵੇਂ ਹੁੰਦੀ ਹੈ, ਦਾਣਾ ਕਰਸ਼ ਕਰਕੇ ਤੇ ਮਸ਼ੀਨ ਰਾਹੀਂ ਇਹਨੂੰ ਪੈਕ ਕਰਕੇ ਫਰਗਮੈਂਟੇਸ਼ਨ ਹੁੰਦੀ ਹੈ ਪੰਤਾਲੀ ਡੇਜ਼ 'ਚ, ਉਹ ਤੋਂ ਬਾਅਦ ਇਹ ਰੈਡੀ ਹੁੰਦਾ ਜੀ, ਰੈਡੀ ਫॉर ਈਟ ਹੁੰਦਾ।
ਅੱਛਾ, ਹਾਂ ਹਾਂ। ਇਹ ਬਾਕੀਆਂ ਨਾਲੋਂ ਕਿਵੇਂ ਵੱਖ ਦੱਸਦੇ ਹੋ ਤੁਸੀਂ ਆਪਣੇ ਆਪ ਨੂੰ? ਜਿਵੇਂ ਤੁਸੀਂ ਕਹਿ ਰਹੇ ਹੋ ਆਰਗੈਨਿਕ ਤਿਆਰ ਤੇ ਹੁੰਦੀ ਹੈ ਇਹ, ਕੋਈ ਜਿਵੇਂ ਪਸ਼ੂ ਕੋਈ ਬਿਮਾਰ ਹੁੰਦਾ ਹੈ, ਕੁਝ ਹੁੰਦਾ ਹੈ, ਉਹਦੇ ਵਾਸਤੇ ਵੀ ਇਹ ਯੂਜ਼ ਕਰ ਸਕਦੇ ਆ ਕਿਵੇਂ?
ਹਾਂਜੀ ਹਾਂਜੀ ਜੀ, ਜਿਵੇਂ ਆਪਾਂ ਕਹਿੰਦੇ ਡਰਾਈ ਫੋਡਰ ਆ ਗਿਆ ਜੀ, ਜਿਵੇਂ ਆਪਾਂ ਤੂੜੀ ਪਾਉਂਦੇ ਹਾਂ, ਤੂੜੀ 'ਚ ਤਿੰਨ ਪਰਸੈਂਟ ਪ੍ਰੋਟੀਨ ਹੁੰਦਾ ਜੀ, ਬਟ ਜਿਹੜਾ ਸਾਡਾ ਡਰਾਈ ਫੋਡਰ ਹੈ, ਮਿਨੀਮਮ ਸਾਡੇ ਡਰਾਈ ਫੋਡਰ 'ਚ ਬਾਰਾਂ ਪਰਸੈਂਟ ਤੋਂ ਪਲੱਸ ਪ੍ਰੋਟੀਨ ਹੁੰਦਾ।
ਹਾਂਜੀ ਹਾਂ, ਹਾਂਜੀ।
ਈਵਨ ਤੱਕ ਦੀ ਜਿਹੜਾ ਅਲਫਾ ਅਲਫਾ ਹੈਗਾ ਜੀ, ਉਹ 'ਚ ਚੌਵੀ ਪਰਸੈਂਟ ਤੱਕ ਪ੍ਰੋਟੀਨ ਹੁੰਦਾ ਜੀ।
ਇਹ ਜੇ ਆਪਾਂ ਨੇ ਇਹ ਲੈਣਾ ਹੋਇਆ ਇਸ ਪ੍ਰਦਰਸ਼ਨ ਤੋਂ ਅੱਡ, ਇਹ ਕਿੱਥੇ ਮਿਲੇਗਾ ਆਪਾਂ ਨੂੰ?
ਇਹ ਆਪਣਾ ਖੰਨੇ ਮਿਲੂਗਾ ਜੀ, ਭਾਦਲਾ ਰੋਡ 'ਤੇ।
ਅੱਛਾ ਅੱਛਾ।
ਮੇਰਾ ਨੰਬਰ ਹੈਗਾ seven three four seven five triple zero six five.
ਇਹ ਤੁਸੀਂ ਇਹਨੂੰ ਮੈਂਸ਼ਨ ਕਰਕੇ ਦਿੰਦੇ ਹੋ ਵੀ ਇਸ 'ਚ ਇੰਨੀ ਫੀਡ ਹੈ, ਇੰਨੀ ਕੈਲਰੀਜ਼ ਪਾਉਂਦੇ ਹਾਂ ਅਸੀਂ, ਇੰਨਾ ਕੁਛ ਹੈ?
ਹਾਂਜੀ ਹਾਂਜੀ ਜੀ, ਬਿਲਕੁਲ, ਤੁਹਾਨੂੰ ਟੈਸਟਿੰਗ ਮਿਲੇਗੀ, ਬਕਾਇਦਾ ਵੇਰਕਾ ਦੀ ਟੈਸਟਿੰਗ ਹੈ ਜੀ ਸਾਡੀ, ਉਹ ਤੋਂ ਟੈਸਟਿੰਗ ਹੋ ਕੇ ਹੀ ਮਿਲੇਗਾ ਤੁਹਾਨੂੰ।
ਅੱਛਾ ਅੱਛਾ। ਜਿਵੇਂ ਤੁਸੀਂ ਲਿਖਿਆ ਹੋਇਆ ਜੀ, ਇਨਕਲੂਐਂਟ ਅਤੇ ਟੌਕਸਿਕ ਬਾਈਡਰ ਨਾਲ ਤਿਆਰ ਕੀਤਾ ਹੋਇਆ ਇਹ।
ਹਾਂਜੀ ਹਾਂਜੀ, ਟੌਕਸਿਨ ਬਾਈਂਡਰ ਉਹ ਹੁੰਦਾ ਜੀ ਜੀ ਫੰਗਸ ਨਾ ਲੱਗੇ। ਇੱਕ ਤਾਂ ਐਨੀਮਲ ਬਿਮਾਰ ਹੁੰਦਾ ਜੀ ਬੇਸਿਕਲੀ ਫੰਗਸ ਨਾਲ, ਵੀ ਫੰਗਸ ਨਾ ਲੱਗੇ ਕੋਈ ਵੀ ਫੋਡਰ ਨੂੰ, ਜੇ ਫੰਗਸ ਲੱਗ ਗਈ ਤਾਂ ਉਹ ਖਰਾਬ ਹੋ ਜਾਂਦਾ, ਵੀ ਐਨੀਮਲ ਨੂੰ ਪਾਉਣ ਜੋਗਾ ਨਹੀਂ ਹੁੰਦਾ ਉਹ।
ਅੱਛਾ, ਹਾਂਜੀ ਹਾਂ, ਠੀਕ ਹੈ। ਅੱਛਾ,
ਜੇ ਪਾ ਦਈਏ ਤਾਂ ਐਨੀਮਲ ਬਹੁਤ ਖਰਾਬ ਹੋ ਜਾਂਦਾ।
ਹਾਂ ਹਾਂ ਹਾਂ,
ਬਲਕਿ ਨੋਰਮਲ ਫਾਰਮਰਸ ਨੂੰ ਪਤਾ ਨਹੀਂ ਲੱਗਦਾ ਇਹ ਚੀਜ਼ਾਂ ਦਾ, ਬਟ ਇਹਦੇ ਨਾਲ ਫਿਰ ਫੰਗਸ ਨਹੀਂ ਲੱਗਦੀ। ਇੱਕ ਤਾਂ ਜਿਹੜੀ ਤੁਹਾਡੀ ਪ੍ਰੋਟੀਨ ਦੀ ਪ੍ਰੋਟੀਨ ਲੈਵਲ ਉਹ ਮੇਨਟੇਨ ਰਹਿੰਦਾ ਜੀ, ਅਤੇ ਡਾਈਜੈਸਟੀਬਿਲਿਟੀ ਵੱਧਦੀ ਹੈ ਐਨੀਮਲ ਦੀ।
ਠੀਕ ਹੈ। ਹੁਣ ਜਿਵੇਂ ਕੋਈ ਵੀ ਕਹਿ ਦੋ, ਕੋਈ ਏ ਬੀ ਸੀ, ਕੋਈ ਨਵਾਂ ਕਿਸਾਨ ਅੱਜ ਆਇਆ, ਉਹਨੇ ਐਗਰੀਕਲਚਰ ਸਟਾਰਟ ਕਰਨੀ ਹੈ, ਉਹਨੂੰ ਪਤਾ ਨਹੀਂ ਵੀ ਫੀਡ ਦੀ ਮਿਆਦ ਕਿੰਨੀ ਹੈ, ਤੇ ਜਿਵੇਂ ਤੁਸੀਂ ਆਰਗੈਨਿਕ ਕਹਿ ਰਹੇ ਹੋ, ਇਹਦੀ ਮਿਆਦ ਉਹਨਾਂ ਨੂੰ ਬਾਕੀਆਂ ਨਾਲੋਂ, ਖਾਦ ਨਾਲੋਂ ਅ, ਵ- ਵੱਧ ਹੁੰਦੀ ਹੈ, ਕਿਵੇਂ ਹੁੰਦਾ ਹੈ?
ਹਾਂਜੀ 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 ਹਾਂਜੀ। ਇਹ ਜਿਵੇਂ ਐਵੇਂ ਹੈ ਜੀ, ਪ੍ਰੋਟੀਨ ਜਿਹੜਾ ਵੀ ਆਪਣਾ ਫੋਡਰ ਹੋ ਗਿਆ, ਫੀਡਸ ਹੋ ਗਈਆਂ, ਉਹ ਆਪਣੀ ਪ੍ਰੋਟੀਨ 'ਤੇ ਡਿਪੈਂਡ ਹੁੰਦੀ ਹੈ ਜੀ।
ਠੀਕ ਹੈ,
ਅਤੇ ਆਪਾਂ ਪ੍ਰੋਟੀਨ ਦੇ ਪ੍ਰੋਟੀਨ ਐਂਡ ਕਰੂਡ ਫਾਈਬਰ 'ਤੇ ਸੈੱਲ ਕਰ ਰਹੇ ਹਾਂ ਆਪਾਂ, ਜਿਹੜੀ ਵੀ ਚੀਜ਼ ਹੁੰਦੀ ਹੈ ਆਪਣੀ, ਤਾਂ ਉਹ ਤੋਂ ਆਪਾਂ ਉਹਨੂੰ ਦੱਸਦੇ ਵੀ ਹਾਂ, ਜਿਵੇਂ ਬਾਈ ਕਿੱਲੋ ਵਾਲੀ ਮੱਝ ਹੈ ਕਿਸੇ ਦੀ, ਤਾਂ ਉਹ 'ਚ ਇੰਨਾ ਤੁਸੀਂ ਇਹ ਪਾਓ, ਡਿਫਰੈਂਟ ਡਿਫਰੈਂਟ ਜਿਵੇਂ ਵਰਾਇਟੀਜ਼ ਹੋ ਗਈਆਂ, ਉਹ ਸਾਰਾ ਕੁਛ ਮੈਂਸ਼ਨ ਕਰਕੇ ਅਸੀਂ ਦੱਸਾਂਗੇ।
ਠੀਕ ਹੈ। ਅੱਛਾ, ਉਹ ਤੁਸੀਂ ਮੈਂਸ਼ਨ ਕਰਕੇ ਦਿੰਦੇ ਹੋ। ਇਹ ਸਿਰਫ ਪਸ਼ੂਆਂ ਵਾਸਤੇ ਜਿਹੜੇ ਦੁੱਧ ਦਿੰਦੇ ਆ ਜਾਂ ਬਾਕੀ ਹੋਰ ਜਿਵੇਂ ਘੋੜੇ ਹੋ ਗਏ ਰੱਖਦੇ ਆ?
ਘੋੜਿਆਂ ਵਾਸਤੇ ਵੀ ਹੈ, ਘੋੜਿਆਂ ਵਾਸਤੇ ਵੀ ਹੈ ਜੀ, ਘੋੜਿਆਂ ਦਾ ਕਾਫੀ ਅੱਛਾ ਹੈਗਾ।
ਅੱਛਾ
ਹੇਜ਼ ਜਿੰਨੇ ਵੀ ਹੈਗੇ ਨੇ ਹੋਰਸਿਸ ਵਾਲੇ ਯੂਜ਼ ਕਰਦੇ ਨੇ, ਆਪਣੇ ਵਰਲਡ ਵਾਈਡ ਯੂਜ਼ ਕਰਦੇ ਨੇ। ਸਾਡਾ ਈਵਨ ਤੱਕ ਕਿ ਕੀਨੀਆ ਤੱਕ ਐਕਸਪੋਰਟ ਹੋ ਰਿਹਾ ਐਲਫਾ ਐਲਫਾ ਜੋ ਹੈਗਾ ਜੀ।
ਅੱਛਾ, ਤੁਸੀਂ ਐਕਸਪੋਰਟ ਇੰਪੋਰਟ ਦੋਨੇ ਕਰਦੇ ਹੋ।
ਹਾਂਜੀ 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 ਹਾਂਜੀ
ਅੱਛਾ, ਯਾਨੀ ਕਿ ਜਿਵੇਂ ਤੁਸੀਂ ਕਿਹਾ ਵੀ ਉਹਨਾਂ ਵਾਸਤੇ ਜਿਵੇਂ ਆਪਾਂ ਦੁੱਧ ਦੇਣ ਵਾਲਿਆਂ ਨੂੰ ਅਲੱਗ ਦਿੰਦੇ ਆ, ਤਾਂ ਘੋੜਿਆਂ ਵਾਸਤੇ ਤੁਸੀਂ ਅਲੱਗ ਬਣਾ ਕੇ ਦਿੰਦੇ ਹੋ, ਕਿਵੇਂ?
ਹਾਂਜੀ ਹਾਂਜੀ। ਨਹੀਂ ਨਹੀਂ, ਜਿਹੜਾ ਹੇਜ਼ ਹੈ ਜੀ ਉਹ ਤਾਂ ਸੇਮ ਰਹਿੰਦਾ ਜੀ, ਅਤੇ ਜਿਹੜਾ ਆਪਣਾ ਸਾਈਲੇਜ ਹੋ ਗਿਆ, ਇਹ ਆਪਾਂ ਹੋਰਸਿਸ ਵਾਸਤੇ ਨਹੀਂ ਪਾ ਸਕਦੇ, ਇਹ ਇਕੱਲੇ ਮਿਲਕਿੰਗ ਐਨੀਮਲਸ ਵਾਸਤੇ ਜੀ।
ਹਾਂਜੀ, ਅੱਛਾ ਅੱਛਾ, ਠੀਕ ਹੈ। ਆ ਜਿਵੇਂ ਤੁਸੀਂ ਆਊਟਲੈਟ ਸਾਰੇ ਦਿੱਤੇ ਹੋਏ ਆ, ਇਹਨਾਂ 'ਚ ਤੁਹਾਡੇ ਨੰਬਰ ਮੈਂਸ਼ਨ ਹੈ?
ਹਾਂਜੀ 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 ਹਾਂਜੀ, ਮੈਂਸ਼ਨ ਨੇ, ਨੰਬਰ ਮੈਂਸ਼ਨ ਨੇ।
ਇਹ ਤੁਸੀਂ ਦੇਖ ਰਹੇ ਸੀ ਜਿਹੜੇ ਇਹ ਖੰਨਾ ਤੇ ਸਮਰਾਲਾ ਇਹਨਾਂ ਦੀ ਜਿਹੜੀ ਕੰਪਨੀ ਹੈ, ਇਹ ਖਾਦ ਤਿਆਰ ਕਰਦੀ ਹੈ। ਇਹ ਆਰਗੈਨਿਕ ਬੇਸ ਤੇ ਤਿਆਰ ਹੁੰਦੀ ਹੈ। ਆਰਗੈਨਿਕ ਬੇਸ ਤੇ ਤਿਆਰ ਹੋਣ ਦੇ ਨਾਲ ਨਾਲ ਇਹ ਕਹਿੰਦੇ ਵੀ ਪਸ਼ੂਆਂ ਦਾ ਜਿਹੜਾ ਅ, ਦੁੱਧ ਬਣਦਾ ਹੈ ਜਾਂ ਪਸ਼ੂ ਬਿਮਾਰ ਹੁੰਦੇ ਨੇ, ਉਹਨਾਂ ਵਾਸਤੇ ਵੀ ਅਸੀਂ ਇੱਕ ਸਪੈਸ਼ਲ ਆਰਗੈਨਿਕ ਤਿਆਰ ਕਰਦੇ ਹਾਂ। ਜਿਵੇਂ ਘੋੜੇ ਹੋ ਗਏ, ਕਈਆਂ ਨੂੰ ਘੋੜਾ ਪਾਲਣ ਦੀ ਬਹੁਤ ਹੈ, ਠੀਕ ਹੈ, ਉਹਨਾਂ ਵਾਸਤੇ ਵੀ ਇਹ ਹਰਾ ਚਾਰਾ ਤਿਆਰ ਹਰਾ ਚਾਰਾ ਤਿਆਰ ਕਰਦੇ ਨੇ। ਤਾਂ ਇਸ ਦੌਰਾਨ ਇਹ ਵੱਖ-ਵੱਖ ਪ੍ਰਦਰਸ਼ਨੀਆਂ ਜਿਹੜੀਆਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਸ਼ਹੀਦਾਂ ਦੀ ਧਰਤੀ ਤੇ ਇਹ ਲਗਾਈਆਂ ਗਈਆਂ ਨੇ। ਆਪਾਂ ਦੇਖਦੇ ਹਾਂ ਸਾਰੀ ਕਈ ਕਈ ਸਾਰੀ ਲੱਗੀਆਂ ਹੋਈਆਂ ਨੇ। ਕੋਈ ਤੇਲ ਦੇ ਰਿਹਾ ਹੈ, ਕੋਈ ਮੱਕੀ ਦਾ ਅਚਾਰ ਦੇ ਰਿਹਾ ਹੈ, ਕੋਈ ਦੁੱਧ ਡੈਰੀ ਫਾਰਮ ਹੈ। ਤਾਂ ਇਸ ਚੀਜ਼ ਦੀਆਂ ਅੱਡ ਅੱਡ ਹੋਣ ਨਾਲ ਜੋ ਵੀ ਆਪਾਂ ਦੇਖ ਸਕਦੇ ਹਾਂ ਸਭ ਕੁਝ। ਮੈਂ ਇੱਥੇ ਇੱਕ ਚੀਜ਼ ਦੇਖੀ ਹੈ, ਫਤਿਹਗੜ੍ਹ ਸਾਹਿਬ 'ਚ ਜੋ ਵੀ ਪ੍ਰਦਰਸ਼ਨੀ ਲੱਗੀਆਂ, ਇੱਥੇ ਅਮੂਮਨ ਸਾਰੀਆਂ ਹੀ ਔਰਗੈਨਿਕ ਜਿਹੜੀਆਂ ਚੀਜ਼ਾਂ ਨਾਲ ਤਿਆਰ ਹੋਈਆਂ ਹੋਈਆਂ ਨੇ। ਤੇ ਆਪਾਂ ਹੋਰ ਦੇਖਦੇ ਹਾਂ, ਬਾਕੀ ਇੱਕ ਦੋ ਹੋਰ ਵਧੀਆ ਲੱਗੀਆਂ ਸਾਨੂੰ, ਉਸ ਦੌਰਾਨ ਆਪਾਂ ਮਿਲਦੇ ਹਾਂ ਦੁਬਾਰਾ।